ਮੋਰਾਂ ਨੇ ਪੈਲਾਂ ਪਾ ਲਈਆਂ, ਬਾਬਲ ਛਮ ਛਮ ਰੋਵੇ। ਮੋਰਾਂ ਨੇ ਪੈਲਾਂ ਪਾ ਲਈਆਂ, ਬਾਬਲ ਛਮ ਛਮ ਰੋਵੇ। ਤੂੰ ਕਿਉਂ ਰੋਵੇਂ ਬਾਬਲਾ, ਧੀਆਂ ਤਨ ਵੇ ਪਰਾਏ। ਤੂੰ ਕਿਉਂ ਰੋਵੇਂ ਬਾਬਲਾ, ਧੀਆਂ ਤਨ ਵੇ ਪਰਾਏ। ਇੱਕੋ ਧੀਆਂ ਦੀ ਬੇਨਤੀ, ਸਾਨੂੰ ਦੂਰ ਨਾ ਵਿਆਹਿਓ। ਦੂਰਾਂ ਦੇ ਪੈਂਡੇ ਦੂਰ ਜੀ, ਸਾਥੋਂ ਮਿਲਿਆ ਨਾ ਜਾਵੇ। ਦੂਰਾਂ ਦੇ ਪੈਂਡੇ ਦੂਰ ਜੀ, ਸਾਥੋਂ ਮਿਲਿਆ ਨਾ ਜਾਵੇ। ਮੋਰਾਂ ਨੇ ਪੈਲਾਂ ਪਾ ਲਈਆਂ, ਮਾਮਾ ਛਮ ਛਮ ਰੋਵੇ। ਮੋਰਾਂ ਨੇ ਪੈਲਾਂ ਪਾ ਲਈਆਂ, ਮਾਮਾ ਛਮ ਛਮ ਰੋਵੇ। ਤੂੰ ਕਿਉਂ ਰੋਨਾ ਮਾਮਾ ਜੀ, ਭਾਣਜੀਆਂ ਤਨ ਨੇ ਪਰਾਏ। ਇੱਕੋ ਧੀਆਂ ਦੀ ਬੇਨਤੀ, ਸਾਨੂੰ ਦੂਰ ਨਾ ਵਿਆਹਿਓ। ਦੂਰਾਂ ਦੇ ਪੈਂਡੇ ਦੂਰ ਜੀ, ਸਾਥੋਂ ਮਿਲਿਆ ਨਾ ਜਾਵੇ। ਦੂਰਾਂ ਦੇ ਪੈਂਡੇ ਦੂਰ ਜੀ, ਸਾਥੋਂ ਮਿਲਿਆ ਨਾ ਜਾਵੇ। ਮੋਰਾਂ ਨੇ ਪੈਲਾਂ ਪਾ ਲਈਆਂ, ਵੀਰਾ ਛਮ ਛਮ ਰੋਵੇ। ਮੋਰਾਂ ਨੇ ਪੈਲਾਂ ਪਾ ਲਈਆਂ, ਵੀਰਾ ਛਮ ਛਮ ਰੋਵੇ। ਇੱਕੋ ਭੈਣਾਂ ਦੀ ਬੇਨਤੀ, ਸਾਨੂੰ ਦੂਰ ਨਾ ਵਿਆਹਿਓ। ਦੂਰਾਂ ਦੇ ਪੈਂਡੇ ਦੂਰ ਜੀ, ਸਾਥੋਂ ਮਿਲਿਆ ਨਾ ਜਾਵੇ। ਦੂਰਾਂ ਦੇ ਪੈਂਡੇ ਦੂਰ ਜੀ, ਸਾਥੋਂ ਮਿਲਿਆ ਨਾ ਜਾਵੇ। ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ, ਬਾਬਲ ਵਰ ਟੋਲਿਓ ਕੋਈ ਹਾਣੀਓ ਹਾਣੀ। ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ, ਬਾਬਲ ਵਰ ਟੋਲਿਓ ਕੋਈ ਹਾਣੀਓ ਹਾਣੀ। ਵੱਡੜਾ ਨਾ ਟੋਲਿਓ, ਮੈਂ ਆਪ ਨਿਆਣੀ, ਨਿੱਕੜਾ ਨਾ ਟੋਲਿਓ, ਉਹਨੇ ਸਾਰ ਨਾ ਜਾਣੀ। ਨਿੱਕੜੇ ਦੀ ਨਾਰ ਜੀ ਕੋਈ ਚਿਗਣ ਪਰੋਵੇ, ਵੱਡੜੇ ਦੀ ਨਾਰ ਗੱਲਾਂ ਕਰ ਕਰ ਰੋਵੇ। ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ, ਮਾਮਾ ਵਰ ਟੋਲਿਓ ਕੋਈ ਹਾਣੀਓ ਹਾਣੀ। ਵੱਡੜਾ ਨਾ ਟੋਲਿਓ, ਮੈਂ ਆਪ ਨਿਆਣੀ, ਨਿੱਕੜਾ ਨਾ ਟੋਲਿਓ, ਉਹਨੇ ਸਾਰ ਨਾ ਜਾਣੀ। ਨਿੱਕੜੇ ਦੀ ਨਾਰ ਨੀ ਕੋਈ ਚਿਗਨ ਪਰੋਵੇ, ਵੱਡੜੇ ਦੀ ਨਾਰ ਗੱਲਾਂ ਕਰ ਕਰ ਰੋਵੇ।
ਅੰਬੀ ਦਾ ਬੂਟਾ ਹਰਿਆ ਨੀ ਮਾਏ, ਧੀਆਂ ਨੂੰ ਵਿਦਿਆ ਜਦ ਕਰਿਆ ਨੀ ਮਾਏ। ਬਾਬਲ ਨੇ ਹੌਂਕਾ ਭਰਿਆ ਨੀ ਮਾਏ, ਤੇਰੇ ਜਿਗਰ ਤੋਂ ਜਾਈਏ ਵਾਰੇ। ਰੀਤਾਂ ਜੱਗ ਦੀਆਂ ਅੱਗੇ ਤੀਆਂ ਵਾਲੇ ਹਾਰੇ। ਅੰਬੀ ਦੇ ਬੂਟੇ ਪਿਆ ਬੂਰ ਨੀ ਮਾਏ, ਮਹਿਕਾਂ ਤਾਂ ਗਈਆਂ ਕੋਹਾਂ ਦੂਰ ਨੀ ਮਾਏ। ਸਖੀਆਂ ਦੇ ਖੇੜੇ ਹਾਲੇ ਪੂਰ ਨੀ ਮਾਏ, ਆਏ ਮਹਿਕਾਂ ਦੇ ਵਣਜਾਰੇ, ਪੀਂਘਾਂ ਨੂੰ ਦੇਣ ਹੁਲਾਰੇ। ਮਾਏ ਮੇਰੀਏ, ਪੀਂਘਾਂ ਨੂੰ ਦੇਣ ਹੁਲਾਰੇ। ਅੰਬੀ ਦੇ ਬੂਟੇ ਕਰੀਆਂ ਛਾਵਾਂ ਨੀ ਮਾਏ, ਜੋ ਠੰਡੀਆਂ ਵਗਣ ਹਵਾਵਾਂ ਨੀ ਮਾਏ। ਦਿਲ ਠਾਰਨ ਵਾਂਗ ਪਰਾਵਾਂ ਨੀ ਮਾਏ, ਹੇਠਾਂ ਰੰਗਲੇ ਤਾਂ ਡਾਹੇ ਪੀੜੇ। ਜੁਗ ਜੁਗ ਜੀਵਣ ਵੀਰੇ। ਹਰੀਆਂ ਤਾਂ ਪੀਲਾਂ ਪੱਕੀਆਂ ਨੀ ਮੇਰੀਏ ਰਾਣੀਏ ਮਾਏ,
ਕੋਈ ਹੋਈਆਂ ਲਾਲੋ ਲਾਲ ਨੀ ਭਲੀਏ।
ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀਏ ਰਾਣੀਏ ਮਾਏ, ਹੁਣ ਕਿਹਾ ਕੁ ਲੱਗਦਾ ਜੀ ਨੀ ਭਲੀਏ। ਘੜੀਏ ਗਿਣ ਗਿਣ ਦਿਨ ਗਿਆ ਨੀ ਮੇਰੀਏ ਰਾਣੀਏ ਧੀਏ, ਕੋਈ ਤਾਰੇ ਗਿਣ ਗਿਣ ਰਾਤ ਨੀ ਭਲੀਏ। ਅੱਗੇ ਘੋੜਾ ਵੀਰ ਦਾ ਨੀ ਮੇਰੀਏ ਰਾਣੀਏ ਮਾਏ, ਕੋਈ ਮਗਰ ਮਜਾਜਣ ਹੀਰ ਨੀ ਭਲੀਏ।
ਛੰਨਾ ਭਰਿਆ ਦੁੱਧ ਦਾ ਵੇ ਮੇਰਿਆ ਰਾਜਿਆ ਵੀਰਾ, ਤੂੰ ਘੁੱਟੋ ਘੁੱਟੀ ਪੀ ਵੇ ਭਲਿਆ। ਕੁੰਡਾ ਤਾਂ ਘਰ ਦਾ ਖੋਲ੍ਹ ਦੇ ਨੀ ਮੇਰੀਏ ਰਾਣੀਏ ਭੈਣੇ, ਤੇਰੇ ਦਰ ਵਿੱਚ ਛੋਟਾ ਵੀਰ ਨੀ ਭਲੀਏ। ਸੱਸ ਅੜਾਇਆ ਨਾ ਖੁੱਲ੍ਹੇ ਵੇ ਮੇਰਿਆ ਰਾਜਿਆ ਵੀਰਾ, ਕੋਈ ਕੰਧ ਟੱਪ ਕਰ ਆ ਵੇ ਭਲਿਆ।
ਕੰਧਾਂ ਤਾਂ ਟੱਪਦੇ ਚੋਰ ਨੀ ਮੇਰੀਏ ਰਾਣੀਏ ਭੈਣੇ, ਕੋਈ ਅਸੀਂ ਭੈਣਾਂ ਦੇ ਵੀਰ ਨੀ ਭਲੀਏ। ਕੋਈ ਅਸੀਂ ਭੈਣਾਂ ਦੇ ਵੀਰ ਨੀ ਭਲੀਏ।
ਹੋਰਾਂ ਦੇ ਪਕੜੇ ਕੋਠੜੇ ਨੀ ਮੇਰੀਏ ਰਾਣੀਏ ਭੈਣੇ, ਕੋਈ ਤੁਸਾਂ ਦਾ ਕਚੜਾ ਬਾਹਰ ਨੀ ਭਲੀਏ। ਹੋਰਾਂ ਦੇ ਵੀਰੇ ਮਿਲ ਗਏ ਵੇ ਮੇਰਿਆ ਰਾਜਿਆ ਵੀਰਾ, ਕੋਈ ਤੁਸੀਂ ਗਏ ਮਨੋਂ ਵਿਸਾਰ ਵੇ ਭਲਿਆ। ਕਾਂਟੇ ਘੜਨੇ ਦਿੱਤੇ ਬੂੰਦੇ ਜੜਤ ਜੜਾਈ, ਉੱਠ ਕੇ ਮਿਲ ਨੀ ਮਾਏ ਗੱਡੀ ਟੇਸ਼ਨ ਤੇ ਆਈ। ਮੈਂ ਕੀ ਮਿਲਾਂ ਨੀ ਧੀਏ, ਮਿਲੇ ਤੇਰੀ ਭਰਜਾਈ। ਮਾਪੇ ਸਦਾ ਨਾ ਧੀਏ ਜੁਗ ਜੀਵਨ ਪਾਈ। ਜੁਗ ਜੁਗ ਜੀਣ ਵੀਰੇ ਆਪਣੀਆਂ ਧੀਆਂ ਦੇ ਮਾਪੇ, ਮਾਵਾਂ ਬਾਝ ਮਾਏ ਕਿਸੇ ਕਦਰ ਨਾ ਪਾਈ।
ਗਜਰੇ ਘੜਨੇ ਦਿੱਤੇ, ਵੰਗਾਂ ਜੜਤ ਜੜਾਈ। ਉੱਠ ਕੇ ਮਿਲ ਨੀ ਮਾਏ, ਗੱਡੀ ਟੇਸ਼ਨ ਤੇ ਆਈ। ਮੈਂ ਕੀ ਮਿਲਾਂ ਨੀ ਧੀਏ, ਮਿਲੇ ਤੇਰੀ ਭਰਜਾਈ। ਮਾਪੇ ਸਦਾ ਨਾ ਧੀਏ, ਜੁਗ ਜੀਵਣ ਭਾਈ। ਜੁਗ ਜੁਗ ਜੀਣ ਵੀਰੇ ਆਪਣੀਆਂ ਧੀਆਂ ਦੇ ਮਾਪੇ। ਮਾਵਾਂ ਬਾਝ ਮਾਏ ਕਿਸੇ ਕਦਰ ਨਾ ਪਾਈ। ਮਾਵਾਂ ਬਾਝ ਮਾਏ ਕਿਸੇ ਕਦਰ ਨਾ ਪਾਈ।
ਧੰਨਵਾਦ ਜੀ। ਕਿਸ ਤਰ੍ਹਾਂ ਦੇ ਲੱਗੇ ਅੱਜ ਦੇ ਇਹ ਧੀਆਂ ਦੇ ਵਿਆਹ ਦੇ ਵਿੱਚ ਗਾਏ ਜਾਣ ਵਾਲੇ ਸੁਹਾਗ ਗੀਤ? ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ, ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।